ਕਿਸ ਨੂੰ ਮੁਕਾਬਲੇ 'ਚ ਦੇਖਦੇ ਹੋ? ਕਿਉਂਕਿ ਪ੍ਰਤਾਪ ਬਾਜਵਾ ਕਹਿੰਦੇ ਨੇ ਕਿ ਰਵਨੀਤ ਬਿੱਟੂ ਨੂੰ ਹਰਾਉਣ ਵਾਸਤੇ ਰਾਜਾ ਵੜਿੰਗ ਜਿਹੜਾ ਵਾ ਉਤਾਰਿਆ ਗਿਆ।
ਉਹਨੂੰ ਕਹੋ, ਪ੍ਰਤਾਪ ਬਾਜਵੇ ਨੂੰ ਕਹੋ, ਇਹਦੇ ਕਵਰਿੰਗ ਕੈਂਡੀਡੇਟ ਦੇ ਕਾਗਜ਼ ਤੂੰ ਭਰ ਲਈ, ਇਹ ਰਾਜੇ ਵੜਿੰਗ ਨੇ ਛੱਡ ਕੇ ਭੱਜ ਜਾਣਾ ਵਾ, ਤੈਨੂੰ ਦੁਬਾਰਾ ਨਾ ਲੜਨਾ ਪੈ ਜਾਵੇ ਪ੍ਰਤਾਪ ਬਾਜਵੇ ਨੂੰ। ਚਾਹੇ ਬਿਸਤਰਾ ਇੱਥੇ ਲੈ ਆ, ਪਰ ਲੋਕਾਂ ਨੇ ਮਨ ਬਣਾਇਆ ਵੀ ਕਾਂਗਰਸ ਦਾ ਬਿਸਤਰਾ ਗੋਲ ਕਰਕੇ ਐਤਕੀ ਭੇਜਣਾ ਹੀ ਭੇਜਣਾ।
ਕਹਿੰਦੇ ਰਵਨੀਤ ਬਿੱਟੂ ਨੂੰ ਹਰਾਉਣ ਵਾਸਤੇ ਪੰਜਾਬ ਦੀ ਸਿਆਸਤ ਜਿਹੜੀ ਆ, ਪੰਜਾਬ ਦੀ ਜਿਹੜੀ ਲੋਕ ਸਭਾ ਕੰਪੇਨ ਆ, ਉਹ ਲੁਧਿਆਣਾ ਤੋਂ ਚਲਾਈ ਜਾਏਗੀ। ਬਹੁਤ ਜਲਦ ਲੁਧਿਆਣਾ ਦੇ ਘਰ ਲੈ ਕੇ ਪੂਰਾ ਜਿਹੜਾ ਵਾ ਕਿਲਾਬੰਦੀ ਕੀਤੀ ਜਾਏਗੀ।
ਪ੍ਰਤਾਪ ਬਾਜਵੇ ਨੂੰ ਇਹ ਕਹੋ ਬਈ ਤੁਸੀਂ ਹੁਣ ਜੋ ਕਿਲਾਬੰਦੀ ਕਰਦੇ ਹੋ, ਪਹਿਲਾਂ ਹੀ ਲੋਕਾਂ ਦਾ ਕੋਈ ਸਵਾਰ ਦਿੰਦੇ, 5 ਸਾਲ ਰਾਜ ਰਿਹਾ ਤੁਹਾਡੇ ਕੋਲ। ਇਹ ਪ੍ਰਤਾਪ ਬਾਜਵੇ ਦੇ ਤਾਂ ਆਪਣੇ ਘਰ ਦੇ ਉੱਤੇ ਇੱਕ ਉੱਪਰ ਇਹਦੇ ਭਰਾ ਨੇ ਬੀਜੇਪੀ ਦਾ ਝੰਡਾ ਲਾਇਆ, ਥੱਲੇ ਪ੍ਰਤਾਪ ਬਾਜਵਾ ਜੀ ਕਾਂਗਰਸ ਦਾ ਲਾਈ ਬੈਠੇ ਆ। ਇਹਨਾਂ ਲੋਕਾਂ ਨੇ ਰਾਜਨੀਤੀ ਨੂੰ ਇੱਕ ਉਹ ਧੰਦੇ ਵਪਾਰ ਦੇ ਤੌਰ ਦੇ ਉੱਤੇ ਕਰਦੇ ਆ ਇਹ ਲੋਕ ਰਾਜਨੀਤੀ।